इसमें नींबू का भी ये देखिए, आपको हम सामने से दिखा रहे हैं।
ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਏ ਤੇ ਆਪਾਂ ਨੇ ਘਰ ਦਾ ਸਾਰਾ ਕੰਮ ਧੰਦਾ ਨਿਬੇੜਿਆ ਏ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਜਿਹੜੇ ਆਪਾਂ ਨੇ ਉਦਾਂ D Mart ਤੋਂ ਨਾ ਡੱਬਿਆਂ ਦੀ ਸ਼ਾਪਿੰਗ ਕੀਤੀ ਦੀ ਨਾ ਵੀ ਰਸੋਈ ਦਾ ਸਮਾਨ ਪਾਉਣ ਵਾਸਤੇ। ਦੇਖੋ ਜੀ, ਆਪਾਂ ਨੇ ਨਾ ਡੱਬਿਆਂ ਨੂੰ ਪਹਿਲਾਂ ਗਰਮ ਪਾਣੀ ਨਾਲ ਨਾ ਚੰਗੀ ਤਰ੍ਹਾਂ ਧੋ ਸਵਾਰ ਕੇ ਨਾ ਉਹਨਾਂ ਨੂੰ ਐ ਚੰਗੀ ਤਰ੍ਹਾਂ ਧੁੱਪਾਂ ਦੇ ਵਿੱਚ ਸੁਕਾ ਕੇ ਨਾ ਤੇ ਆਪਾਂ ਨੇ ਉਹਨਾਂ ਦੇ ਵਿੱਚ ਨਾ ਦਾਲਾਂ ਪਾ ਦਿੱਤੀਆਂ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ ਜੀ, ਇੱਧਰ ਡੱਬੇ ਦੇ ਵਿੱਚ ਨਾ ਆਪਾਂ ਨੇ ਹਲਦੀ ਪਾ ਕੇ ਰੱਖ ਦਿੱਤੀ ਹੈ ਤੇ ਦੂਜੇ ਦੇ ਵਿੱਚ ਪਾ ਦਿੱਤਾ ਆਪਾਂ ਨੇ ਗਰਮ ਮਸਾਲਾ। ਇਹ ਡੱਬੇ ਦੇ ਵਿੱਚ ਪਾ ਦਿੱਤਾ ਆਪਾਂ ਨੇ ਧਨੀਆ ਸਾਬਤਾ। ਇਹਦੇ ਵਿੱਚ ਪਾ ਦਿੱਤਾ ਨੇ ਆਪਾਂ ਨੇ ਬਲੈਕ ਚਣੇ ਤੇ ਥੋੜੇ ਜਿਹੇ ਨਾ ਵੱਧ ਤੇ ਫਿਰ ਆਪਾਂ ਨੇ ਦੋ ਡੱਬਿਆਂ ਦੇ ਵਿੱਚ ਇਹਨਾਂ ਨੂੰ ਪਾ ਦਿੱਤੇ ਆ। ਇੱਧਰ ਆਪਾਂ ਨੇ ਨਾ ਮਿਰਚਾਂ ਨਾਲ ਡੱਬਾ ਭਰ ਦਿੱਤਾ ਹੈ। ਦੇਖੋ ਜੀ, ਇਹ ਹੈਗੀਆਂ ਆਪਣੇ ਘਰ ਦੀਆਂ ਸੇਵੀਆਂ ਵੱਟੀਆਂ ਹੋਈਆਂ ਸੂਜੀ ਵਾਲੀਆਂ ਤੇ ਇੰਨੀਆਂ ਜ਼ਿਆਦਾ ਟੇਸਟੀ ਬਣਦੀਆਂ ਨਾ, ਬਹੁਤ ਜ਼ਿਆਦਾ। ਦੇਖੋ ਜੀ, ਇਸ ਤਰ੍ਹਾਂ ਦੇ ਡੱਬਿਆਂ ਦੇ ਵਿੱਚ ਸਮਾਨ ਪਾ ਕੇ ਰੱਖੇ ਤਾਂ ਬਿਲਕੁਲ ਵੀ ਨਾ ਖਰਾਬ ਨਹੀਂ ਹੁੰਦਾ ਹੈਗਾ। ਜਿਵੇਂ ਇਹਨਾਂ ਦੇ ਵਿੱਚ ਨਾ ਬਰਸਾਤਾਂ ਦੇ ਵਿੱਚ ਕੋਈ ਕੀੜਾ ਵਗੈਰਾ ਪੈ ਜਾਂਦਾ ਏ ਤੇ ਉਸ ਨਾਲ ਵੀ ਬਹੁਤ ਜ਼ਿਆਦਾ ਬਚਤ ਰਹਿੰਦੀ ਹੈ। ਊਂ ਵੀ ਆਪਾਂ ਨੂੰ ਨਾ ਸਮਾਨ ਦਾ ਪਤਾ ਲੱਗਦਾ ਰਹਿੰਦਾ ਵੀ ਹੁਣ ਲਿਫਾਫਿਆਂ ਦੇ ਵਿੱਚ ਤਾਂ ਬਿਲਕੁਲ ਵੀ ਪਤਾ ਨਹੀਂ ਲੱਗਦਾ ਹੈਗਾ ਵੀ ਕਿਹੜੇ ਡੱਬੇ ਵਿੱਚ ਕਿਹੜਾ ਸਮਾਨ ਪਿਆ। ਦੇਖੋ ਜੀ, ਉਹ ਡੱਬਿਆਂ ਦੇ ਵਿੱਚ ਪਾਉਣ ਨਾਲ ਸਭ ਕੁਝ ਦਿਖਦਾ ਵੀ ਕਿੰਨਾ ਕੁ ਸਮਾਨ ਹੈਗਾ ਹਲੇ, ਕਿੰਨਾ ਕੁ ਨਹੀਂ ਹੈਗਾ। ਨਾਲੇ ਸਭ ਚੀਜ਼ਾਂ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਡੱਬੇ ਦੇ ਵਿੱਚ ਕਿਹੜੀ ਦਾਲ ਪਈ ਹੈ। ਦੇਖੋ ਜੀ, ਇੱਧਰ ਸਾਡੇ ਨਾ ਘਰ ਦੇ ਵਿੱਚ ਪੁਰਾਣਾ ਡੱਬਾ ਤਾਂ ਦੇ ਇਹ ਆਪਾਂ ਨੇ ਲਿਆਂਦੇ ਤੇ ਅਖਰੋਟ ਖਾਣ ਵਾਸਤੇ ਤੇ ਮੈਂ ਅਖਰੋਟ ਵੀ ਇਹ ਡੱਬੇ ਦੇ ਵਿੱਚ ਪਾ ਕੇ ਰੱਖ ਦਿੱਤੇ ਆ। ਦੇਖੋ ਜੀ, ਆਪਾਂ ਨੇ ਸਾਰੇ ਡੱਬੇ ਨੇ ਸਾਰੇ ਸਮਾਨ ਨਾਲ ਭਰ ਦਿੱਤੇ ਆ ਤੇ ਦੇਖੋ ਕਿੰਨੇ ਵਧੀਆ ਲੱਗਦੇ ਆ। ਇਹ ਜਿਹੜਾ ਦੋ ਲੀਟਰ ਵਾਲਾ ਡੱਬਾ ਹੁੰਦਾ ਨਾ, ਇਹਦੇ ਵਿੱਚ ਨਾ ਸਮਾਨ ਵੱਧ ਤੋਂ ਵੱਧ ਪੈ ਜਾਂਦਾ ਏ। ਜੇ ਛੋਟਾ ਡੱਬਾ ਹੋਊਗਾ ਨਾ, ਫਿਰ ਉਹਦੇ ਵਿੱਚ ਸਮਾਨ ਵੀ ਆਉਂਦਾ ਨਹੀਂ ਹੈਗਾ ਪੂਰਾ। ਦੇਖੋ ਜੀ, ਇਹ ਡੱਬਿਆਂ ਦੀ ਨਾ ਮੈਨੂੰ ਖਾਸ ਗੱਲ ਇਹ ਵਧੀਆ ਲੱਗੀ ਇਹਨਾਂ ਦੀ ਨਾ ਜਿਹੜੀ ਇਹ ਪਲਾਸਟਿਕ ਆ ਬਹੁਤ ਜ਼ਿਆਦਾ ਕੈੜੀ ਆ ਤੇ ਇਸ ਤਰ੍ਹਾਂ ਆਈ ਨਹੀਂ ਹੈਗਾ ਵੀ ਹੇਠਾਂ ਡਿੱਗ ਕੇ ਨਾ ਵੀ ਇਹ ਟੁੱਟ ਜਾਣਗੇ। ਤੇ ਦੇਖਣ ਨੂੰ ਤਾਂ ਇਸ ਤਰ੍ਹਾਂ ਲੱਗਦੇ ਆ ਜਿਵੇਂ ਨਾ ਇਹ ਕੰਚ ਦੇ ਹੁੰਦੇ ਆ ਤੇ ਦੇਖੋ ਕੋਲ ਆ ਕੇ ਪਤਾ ਲੱਗਦਾ ਵੀ ਇਹ ਪਲਾਸਟਿਕ ਦੇ ਤੇ ਇੰਨਾ ਜ਼ਿਆਦਾ ਚਮਕਦੇ ਆ ਨਾ, ਬਹੁਤ ਜ਼ਿਆਦਾ, ਤੇ ਵਿੱਚ ਨਾ ਕੱਲੀ ਕੱਲੀ ਚੀਜ਼ ਵੀ ਐ ਨਜ਼ਰ ਆਉਂਦੀ ਆ। ਦੇਖੋ ਜੀ, ਜਿਵੇਂ ਇਹ ਡੱਬੇ ਪਏ ਆ ਨਾ, ਜਿਵੇਂ ਹੁਣ ਕੋਈ ਗਿਰਨ ਦਾ ਵੀ ਡਰ ਨਹੀਂ ਹੈਗਾ। ਤੁਸੀਂ ਨੇ ਇਹਨੂੰ ਜਿਵੇਂ ਮਰਜ਼ੀ ਨਾ ਉੱਪਰ ਤੋਂ ਉੱਪਰ ਰੱਖ ਸਕਦੇ, ਜਿਵੇਂ ਆਪਣੀ ਕਿਚਨ ਦੇ ਵਿੱਚ ਘੱਟ ਜਗ੍ਹਾ ਹੁੰਦੀ ਹੈ ਨਾ, ਇਸ ਤਰ੍ਹਾਂ ਤੁਸੀਂ ਨਾ ਸਾਰੀ ਨਾ ਦੇਖੋ ਇਸ ਤਰ੍ਹਾਂ ਇੱਕ ਲਾਈਨ ਦੇ ਵਿੱਚੋਂ ਦੇਖੋ ਕਿੰਨੇ ਡੱਬੇ ਹੋ ਗਏ, ਪੰਜ ਡੱਬੇ ਹੋ ਗਏ ਨੇ। ਤੁਸੀਂ ਆਰਾਮ ਨਾਲ ਰੱਖ ਸਕਦੇ ਆ। ਕੋਈ ਜਗ੍ਹਾ ਦੀ ਜਿਵੇਂ ਜਗ੍ਹਾ ਘੱਟ ਹੁੰਦੀ ਹੈ ਨਾ ਤਾਂ ਵੀ ਸਰ ਸਕਦਾ ਹੈ। ਬਿਲਕੁਲ ਟੁੱਟਣ ਦਾ ਡਰ ਨਹੀਂ ਹੈਗਾ, ਇੰਨੇ ਜ਼ਿਆਦਾ ਮਜ਼ਬੂਤ ਆ ਨਾ, ਬਹੁਤ ਜ਼ਿਆਦਾ। ਦੇਖੋ ਜੀ, ਅੱਜ ਆਪਾਂ ਨੇ ਨਾ ਸਵੇਰੇ ਸਵੇਰੇ ਨਾਲੇ ਤਾਂ ਆਪਾਂ ਨੇ ਕਰੀ ਆ ਰਸੋਈ ਦੀ ਸਫਾਈ ਤੇ ਆਪਾਂ ਨੇ ਸਾਰਾ ਹੀ ਨਾ ਲਿਫਾਫਿਆਂ ਚੋਂ ਕੱਢ ਕੇ ਸਮਾਨ ਨਾ ਡੱਬਿਆਂ ਦੇ ਵਿੱਚ ਪਾ ਦਿੱਤਾ ਤੇ ਦੇਖਣ ਨੂੰ ਕਿੰਨਾ ਵਧੀਆ ਲੱਗਦਾ ਹੈ। ਤੇ ਹੁਣ ਆਪਾਂ ਨਾ ਇਹਨਾਂ ਨੂੰ ਵਿੱਚ ਰੱਖ ਦਵਾਂਗੇ।
ਇਹ ਹੈਗਾ ਇਹ ਆਪਣੇ ਇਹ ਰੱਖ ਦਿੱਤੇ ਆਪਾਂ ਨੇ ਮਿਰਚਾਂ, ਇਹ ਹੋ ਗਈਆਂ ਸੇਵੀਆਂ। ਤੇ ਇੱਕ ਲਾਈਨ ਦੇ ਵਿੱਚ ਨਾ ਇਹ ਤਿੰਨ ਡੱਬੇ ਡੱਬੇ ਇਸ ਤਰ੍ਹਾਂ ਰੱਖ ਹੋ ਜਾਣਗੇ। ਤੇ ਦੇਖੋ ਦੇਖਣ ਵਿੱਚ ਵੀ ਕਿੰਨੇ ਜ਼ਿਆਦਾ ਵਧੀਆ ਲੱਗਦੇ ਨੇ। ਦੇਖੋ ਇਸ ਤਰ੍ਹਾਂ ਆਪਾਂ ਨੇ ਨਾ ਇਹ ਇੱਕ ਲਾਈਨ ਦੇ ਵਿੱਚ ਨਾ ਤਿੰਨ ਡੱਬੇ ਆ ਕੇ ਛੇ ਡੱਬੇ ਐ ਚੰਗੀ ਤਰ੍ਹਾਂ ਰੱਖ ਦਿੱਤੇ ਨੇ। ਤੇ ਇੱਧਰ ਆਪਣੇ ਕੋਲ ਹੋਰ ਪਿਆ ਤਾਂ ਸਾਬਤ ਮਸਾਲਾ, ਇਹ ਵੀ ਆਪਾਂ ਨੇ ਰੱਖ ਦਿੱਤਾ। ਦੇਖੋ ਜੀ, ਇਹ ਆਪਾਂ ਉਰੇ ਰੱਖ ਦਿੰਨੇ ਆ। ਅਖਰੋਟ ਵਗੈਰਾ ਖਾਣੇ ਪੀਣੇ ਵਾਲਾ ਸਮਾਨ ਹੈ। ਤੇ ਦੇਖੋ ਆਪਣਾ ਡੱਬਾ, ਆਪਣਾ ਨਾ ਖਾਣਾ ਦੇਖੋ ਕਿੰਨਾ ਵਧੀਆ ਲੱਗਦਾ ਏ। ਚਲੋ ਜੀ, ਹੁਣ ਆਪਾਂ ਕੁਝ ਖਾ ਪੀ ਲੈਂਦੇ ਆ। ਹੁਣ ਦੁਪਹਿਰ ਦਾ ਟਾਈਮ ਆ ਤੇ ਆਪਾਂ ਅੱਜ ਬਣਾਵਾਂਗੇ ਪੌਪਕੌਰਨ ਘਰ ਦੇ ਵਿੱਚ, ਤੁਹਾਨੂੰ ਵੀ ਦੱਸਾਂਗੇ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੇ ਆ। ਚਲੋ ਹੁਣ ਇੱਧਰ ਆਪਾਂ ਨੇ ਨਾ ਰੱਖ ਲਿੱਤਾ ਹੈ ਡੱਬਾ। ਨੇੜੇ ਕਰਕੇ ਦਿਖਾਉਨੇ ਆ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਦੋ ਤਿੰਨ ਚਮਚੇ ਪਾਵਾਂਗੇ ਸਰੋਂ ਦੇ ਤੇਲ ਦੇ। ਇਹਨੂੰ ਨਾ ਚੰਗੀ ਤਰ੍ਹਾਂ ਆਪਾਂ ਗਰਮ ਕਰ ਲੈਂਦੇ ਪਹਿਲਾਂ। ਗਰਮ ਕਰਨ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ ਆਪਾਂ ਨੇ ਕਿਹੜੀ ਚੀਜ਼ ਐਡ ਕਰਨੀ ਆ। ਹੁਣ ਆਪਣਾ ਚੰਗੀ ਤਰ੍ਹਾਂ ਤੇਲ ਗਰਮ ਹੋ ਗਿਆ ਹੈ। ਜੇ ਤਾਂ ਤੁਸੀਂ ਨਾ ਹਲਦੀ ਵਾਲੇ ਬਣਾਉਣੇ ਆ ਤਾਂ ਤੁਸੀਂ ਹਲਦੀ ਪਾ ਸਕਦੇ ਆ, ਤੇ ਅਸੀਂ ਨਾ ਕੱਲਾ ਨਮਕ ਹੀ ਪਾਵਾਂਗੇ। ਤੇ ਆਪਾਂ ਨੇ ਇੰਨਾ ਕੁ ਪਾ ਦਿੱਤਾ ਨਮਕ। ਦੇਖੋ ਜੀ, ਹੁਣ ਆਪਾਂ ਨੇ ਨਾ ਵਿੱਚ ਨਾ ਦਾਣੇ ਐਡ ਕਰ ਦੇਣੇ ਆ। ਇਹ ਹੁੰਦੇ ਤਾਂ ਮੱਕੀ ਦੇ ਦਾਣੇ ਹੁੰਦੇ ਆ। ਚਲੋ ਸਾਰੇ ਪਾ ਦਿੰਦੇ ਆ। ਤੇ ਆਪਾਂ ਨੇ ਹੁਣ ਇਹਨੂੰ ਨਾ ਚੰਗੀ ਤਰ੍ਹਾਂ ਨਾ ਵਿੱਚ ਕੜਛੀ ਫੇਰ ਕੇ ਨਾ ਐਨ ਚੰਗੀ ਤਰ੍ਹਾਂ ਮਿਕਸ ਕਰ ਦੇਣੇ ਆ। ਮਿਕਸ ਕਰਨ ਤੋਂ ਬਾਅਦ ਨਾ ਫਿਰ ਆਪਾਂ ਨੇ ਕੀ ਕਰਨਾ ਹੈ, ਇਹਨੂੰ ਨਾ ਉੱਪਰ ਤੇ ਨਾ ਇਸ ਤਰ੍ਹਾਂ ਕੋਈ ਪਲੇਟ ਦੇ ਦੇਣੀ ਆ। ਪਲੇਟ ਦੇ ਕੇ ਨਾ ਇਹਦੇ ਉੱਪਰ ਰੱਖ ਦੇਣਾ ਆਪਾਂ ਨੇ ਇਸ ਤਰ੍ਹਾਂ ਵਜਨ। ਵਜਨ ਰੱਖਣ ਤੋਂ ਬਾਅਦ ਨਾ ਦੇਖਿਓ ਕਿੰਨੇ ਵਧੀਆ ਦਾਣੇ ਬਣ ਕੇ ਹੋ ਜਾਣੇ ਤਿਆਰ। ਦੇਖੋ ਇਹਦੀ ਨਾ ਆਵਾਜ਼, ਦੇਖੋ ਜੀ ਇਹਦੀ ਨਾ ਆਵਾਜ਼ ਆਉਣ ਲੱਗੀ ਹੈ। ਦੇਖੋ ਕਿੰਨੇ ਵਧੀਆ ਨਾ ਵਿੱਚ ਦਾਣੇ ਬਣ ਕੇ ਹੋ ਰਹੇ ਨੇ ਤਿਆਰ। ਤੁਸੀਂ ਇਹਨੂੰ ਕੁੱਕਰ ਦੇ ਵਿੱਚ ਵੀ ਬਣਾ ਸਕਦੇ ਆ। ਜੇ ਕੁੱਕਰ 'ਚ ਤੁਸੀਂ ਨਹੀਂ ਬਣਾਉਣੇ ਹੈਗੇ, ਇਸ ਤਰ੍ਹਾਂ ਤੁਸੀਂ ਪਲੇਟ ਦੇ ਕੇ ਨਾ ਉੱਪਰ ਵਜਨ ਰੱਖ ਦਿਓ ਤੇ ਬਹੁਤ ਵਧੀਆ ਨਾ ਪੌਪਕੌਰਨ ਤਿਆਰ ਹੋ ਜਾਣਗੇ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਦੇਖੋ ਆਵਾਜ਼ ਦੇਖੋ ਕਿੰਨੀ ਵਧੀਆ ਆ ਰਹੀ ਹੈ। ਕੋਈ ਇੰਨਾ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਮਿੰਟ ਸਕਿੰਟ ਦੇ ਵਿੱਚ ਇਹ ਪੌਪਕੌਰਨ ਬਣ ਕੇ ਹੋ ਜਾਣੇ ਤਿਆਰ। ਚਲੋ ਜੀ, ਹੁਣ ਆਪਾਂ ਨੇ ਗੈਸ ਕਰ ਦਿੱਤਾ ਬੰਦ ਤੇ ਹੁਣ ਆਪਾਂ ਨਾ ਢੱਕਣ ਉਤਾਰ ਲੈਂਦੇ ਆ। ਦੇਖੋ ਆਪਣੇ ਪੌਪਕੌਰਨ ਕਿੰਨੇ ਵਧੀਆ ਬਣ ਕੇ ਹੋ ਗਏ ਸਾਨੂੰ। ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ। ਦੇਖੋ ਐਨ ਪੂਰਾ ਡੱਬਾ ਭਰ ਗਿਆ ਹੈ। ਤੇ ਹੁਣ ਆਪਾਂ ਗਰਮ ਗਰਮ ਪੌਪਕੌਰਨ ਇਹਦੇ ਵਿੱਚ ਕੱਢ ਲੈਂਦੇ ਆ।
ਜਦੋਂ ਵੀ ਤੁਹਾਨੂੰ ਛੋਟੀ ਜਿਹੀ ਭੁੱਖ ਲੱਗਦੀ ਹੈ ਨਾ, ਇਸ ਤਰ੍ਹਾਂ ਤੁਸੀਂ ਨਾ ਪੌਪਕੌਰਨ ਬਣਾ ਕੇ ਨਾ ਖਾ ਸਕਦੇ ਆ। ਚਲੋ ਆਪਾਂ ਇੰਨੇ ਕੁ ਨਾ ਢੱਕ ਕੇ ਰੱਖ ਦਿੰਦੇ ਆ। ਦੇਖੋ ਐਨ ਕਿੰਨੇ ਵਧੀਆ ਨਾ ਖੁੱਲੇ ਖੁੱਲੇ ਪੌਪਕੌਰਨ ਬਣ ਕੇ ਹੋ ਗਏ ਨੇ ਤਿਆਰ, ਬਿਨਾਂ ਹਲਦੀ ਤੋਂ ਬਣਾਏ ਆਪਾਂ ਨੇ। ਤੇ ਤੁਸੀਂ ਵੀ ਨਾ ਘਰ ਦੇ ਵਿੱਚ ਨਾ ਇਸ ਤਰ੍ਹਾਂ ਬਣਾ ਕੇ ਜ਼ਰੂਰ ਦੇਖਿਓ ਤੇ ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਦੇਖੋ ਜੀ ਕਿੰਨੇ ਵਧੀਆ ਲੱਗਦੇ ਨੇ, ਦਿਲ ਕਰਦਾ ਵੀ ਗਰਮ ਗਰਮ ਹੁਣੀ ਖਾ ਲਈਏ। ਹੁਣ ਆਪਾਂ ਕਮਰੇ ਵਿੱਚ ਨੂੰ ਲੈ ਚੱਲਦੇ ਪੌਪਕੌਰਨ ਤੇ ਨਾਲੇ ਟੀਵੀ ਦੇਖਦੇ ਆ ਤੇ ਨਾਲੇ ਬੈਠ ਕੇ ਖਾਂਦੇ ਆ। ਕਿੱਦਾਂ ਬਣੇ ਨੇ?
ਸਵਾਦ ਬਣੇ ਨੇ।
ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਤੇ ਬਸ ਮੈਂ ਵੀ ਇੱਧਰ ਨੂੰ ਆ ਕੇ ਖਾਣੀ ਆ ਹੁਣ, ਨਾਲ ਨਾਲ ਦੇਖਦੇ ਆ ਟੀਵੀ।
ਵਧੀਆ ਬਣੇ ਨੇ।
ਇਹ ਤਾਂ ਆਏ ਆ ਜਦ ਵੀ ਥੋੜ੍ਹੀ ਜਿਹੀ ਭੁੱਖ ਲੱਗੇ ਨਾ, ਜਦ ਮਰਜ਼ੀ ਬਣਾ ਕੇ ਖਾ ਲਓ, ਪੌਪਕਾਰਨ ਬਣਾ ਲਓ, ਉਹ ਬਣਾ ਲਓ, ਕੀ ਕਹਿੰਦੇ ਹੁੰਦੇ ਆ ਉਹ ਜਿਹੜੇ ਭੂਖਨੇ ਜਿਹੇ ਹੁੰਦੇ ਆ, ਉਹ ਵੀ ਤੇਲ ਦੇ ਵਿੱਚ ਬਹੁਤ ਵਧੀਆ ਲੱਗਦੇ ਨੇ।
ਹੂੰ।
ਇਹ ਛੋਟੀਆਂ ਛੋਟੀਆਂ ਚੀਜ਼ਾਂ ਖਾ ਬਣਾ ਕੇ ਖਾਵੇ ਤਾਂ ਖੁਸ਼ੀ ਮਿਲਦੀ ਹੈ। ਚਲੋ ਜੀ ਹੁਣ ਇੱਥੇ ਆਪਾਂ ਪੌਪਕਾਰਨ ਖਾਣ ਲੱਗਦੇ ਹਾਂ ਤੇ ਨਾਲ ਨਾਲ ਆਪਾਂ ਲਾਇਆ ਹੋਇਆ ਟੀਵੀ ਦੇ ਟੀਵੀ ਵੀ ਦੇਖਾਂਗੇ ਨਾਲ ਦੀ ਨਾਲ। ਹੁਣ ਵੀਡੀਓ the and ਹੈ, ਹੁਣ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਐਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦਾ ਪਾਉਂਦੇ ਰਵਾਂਗੇ। ਧੰਨਵਾਦ।
ये देखिए फूल कितना सुंदर लग रहा है, क्या हरी हरी फूल है। इसकी स्मेल भी बहुत अच्छा है। ये देखिए चिड़िया को हम दाना देने जा रहे हैं। ये जो है चिड़िया के लिए चावल। ये देखिए कितनी अच्छी, ये देखिए कितना सुंदर ये भी कितना अच्छा लग रहा है। हाई ब्रिज का पेड़ है। ये देखिए इतना अच्छा लगा हुआ है, अमरूद पक रहा है ये, इसमें भी है। ये पुदीना का पेड़ है, पुदीना लगाई हुई थी, इसकी चटनी ना बहुत अच्छी लगती है, टेस्टी। कच्चे आम होगा उसका साथ में मिक्स करके चटनी भी बनाने से बहुत स्वाद लगती है, हम लोग को बहुत अच्छा लगता है। ये देखिए ये देखिए, दो नींबू का पेड़ दीदी लाया था लुधियाना से, इसको लगाया है। गर्मी के दिन में नींबू पानी बनाकर पीने में अच्छा लगेगा। ये इसमें नींबू का भी लत्ती भी है। ये देखिए, आपको हम सामने से दिखा रहे हैं। ये जो ना जूस बनाकर पीने से खून का जो कमी होता है वो पूरा हो जाता है। दीदी जूस बना बना के हमको पिलाएगा, बहुत अच्छा लगता है। ये देखिए, आप लोग भी पीजिएगा। ये देखिए, घर में फल फूल का भुट्टा लगाना चाहिए, बहुत अच्छा रहता है खाने पीने के लिए, या गर्मी का दिन में भी ठंडी का दिन में भी दोनों चीज़ में फ़ायदा करते हैं। ठंडी का दिन में जो किन्नू है उसका जूस बना लीजिए, गर्मी के दिन में जो आम है, फ्रूट है, अमरूद है, उसकी भी जूस बना के आप लोग पी सकते हैं, सेहत के लिए बहुत अच्छा है। नींबू भी है, उस उसका भी जूस बनाइए गर्मी के दिन में, वो भी बहुत अच्छी है। ठीक है, वीडियो को हम अभी एंड करते हैं इधर, फिर कल मिलूंगी आपसे।